ਦਰਾਹਾ ਪੁਲਿਸ ਵੱਲੋਂ ਜੋ ਸ਼ਰਾਰਤੀ ਅੰਸਰ ਨੇ ਜੋ ਬਾਜ਼ਾਰ ਦੇ ਵਿੱਚ ਆਵਾਰਾਗਰਤੀ ਕਰਦੇ ਨੇ ਜਿਸ ਤਰ੍ਹਾਂ ਕਿ ਨੌਜਵਾਨ ਛੁੱਟੀ ਹੋਣ ਤੋਂ ਬਾਅਦ ਸਕੂਲਾਂ ਕਾਲਜਾਂ ਦੇ ਅੱਗੇ ਖੜ੍ਹਦੇ ਨੇ ਗੇੜੀਆਂ ਮਾਰਦੇ ਨੇ ਬੁਲਟ ਮੋਟਰਸਾਈਕਲ ਦੇ ਪਟਾਕੇ ਪਾਉਂਦੇ ਨੇ ਉਸ ਨੂੰ ਲੈ ਕੇ ਦਰਾਹਾ ਪੁਲਿਸ ਦੇ ਟ੍ਰੈਫਿਕ ਇੰਚਾਰਜ ਜਗਤਾਰ ਸਿੰਘ ਵੱਲੋਂ ਅੱਜ ਕਾਰਵਾਈ ਕੀਤੀ ਗਈ ਆ ਉਹਨਾਂ ਨਾਲ ਕਰਦੇ ਗੱਲਬਾਤ ਹਾਂਜੀ ਵੀਰ ਜੀ ਅੱਜ ਜੋ ਆਵਾਰਾ ਕਰਦੇ ਕਿਹਨ ਤੇ ਨੌਜਵਾਨ ਨੇ ਇਹਨਾਂ ਨੌਜਵਾਨਾਂ ਦੇ ਕਿੰਨੇ ਦਾ ਤੁਸੀਂ ਇਲਾਨ ਕੱਟੇ ਨੇ ਜਿਹੜੇ ਬਾਜ਼ਾਰ ਦੇ ਵਿੱਚ ਬੁਲਟ ਮੋਟਰਸਾਈਕਲ ਦੇ ਪਟਾਕੇ ਮਾਰਦੇ ਨੇ ਜਦੋਂ ਦਰਾਹ ਸ਼ਹਿਰ ਦੇ ਵਿੱਚ ਉਹਨਾਂ ਨੇ ਅੱਜ 10 ਬੁਲਟ ਮੋਟਰਸਾਈਕਲਾਂ 'ਤੇ ਸਲੈਂਸਰ ਲਾ ਕੇ ਚਲਾਣ ਕੀਤੇ ਨੇ ਤੇ ਜਿਹੜਾ ਟ੍ਰਿਪਰ ਰਾਈਡਿੰਗ ਆ ਉਹਨਾਂ ਦੇ ਵਿੱਚ ਚਲਾਣ ਕੀਤੇ ਨੇ ਤੇ ਇਹਨਾਂ ਨੂੰ ਮੈਂ ਵਾਰਨਿੰਗ ਦਿੰਦਾ ਵੀ ਜਿਹੜਾ ਸਲੈਂਸਰ ਨੇ ਜਿਹਨਾਂ ਦੇ ਦੂਜੇ ਲੱਗੇ ਨੇ ਪਟਾਕੇ ਵਾਲੇ ਉਹ ਆਪਣੇ ਸਲੈਂਸਰ ਚੇਂਜ ਕਰਾਉਣ ਨਹੀਂ ਤਾਂ ਉਹਨਾਂ ਦੀ ਮੋਟਰਸਾਈਕਲ ਬੰਡ ਕੀਤੀ ਜਾਣਗੇ ਅੱਜ ਕਿੰਨੇ ਚਲਾਣ ਕੀਤੇ ਨੇ ਸਰ ਸਾਹਿਬ ਬੁਲਟ ਮੋਟਰਸਾਈਕਲਾਂ 'ਤੇ ਸਲੈਂਸਰ ਲਾ ਕੇ 10 ਚਲਾਣ ਕੀਤੇ ਨੇ ਕਿੰਨੇ ਜਿੰਦ ਨੂੰ ਕੁਝ ਕਹਿਤਾ ਆ ਰਹੀਆਂ ਨੇ ਕਿ ਨੋਰਮਲ ਕੋਰਾਂ ਕਰਦੀ ਕਰਦੇ ਨੇ ਤੇ ਇਸ ਨੂੰ ਲੈ ਕੇ ਕੋਈ ਸਿਆਸੀ ਮਾਹੌਲ ਵੀ ਗਰਮ ਹੋਇਆ ਸੀਗਾ ਮਾ ਮਾਗੁਰੇ ਮਿਸਟਰ ਪ੍ਰੋਜੈਕਟਾਂ ਚਾਹੁੰਗੇ ਸਰ ਅਸੀਂ ਛੁੱਟੀ ਦੇ ਟਾਈਮ ਸਕੂਲਾਂ ਕਾਗਜ਼ਾਂ ਮੁਰੇ ਡਿਊਟੀ ਕਰਨ ਜਾਂਦੇ ਆ ਤੇ ਉਹਨਾਂ ਵਿਦਿਆਰਥੀਆਂ ਨੂੰ ਮੈਂ ਸੁਨੇਹਾ ਦੇ ਰਿਹਾ ਵੀ ਭਾਈ ਜੇ ਕਦੇ ਬਾਕੀ ਵਾਲਾ ট্রান্সਫਰ ਲੱਗਿਆ ਉਹ ਆਪਣਾ ਚੇਂਜ ਕਰਾਉਣ ਤੇ ਤਿੰਨ ਤਿੰਨ ਨਾ ਵਹਿਣ ਬਿਨਾਂ ਕੰਮ ਤੋਂ ਕਾਲਜਾਂ ਸਕੂਲਾਂ ਮੁਰੇ ਗੇੜੀਆਂ ਨਾ ਲਾਉਣ ਨਹੀਂ ਤਾਂ ਉਹਨਾਂ ਦੇ ਚਲਾਨ ਕੱਟੇ ਜਾਣਗੇ ਨਹੀਂ ਤਾਂ ਵਹੀਕਲ ਇੰਪੋਰਟ ਕੀਤੇ ਜਾਣਗੇ ਮਾਪਿਆਂ ਦੇ ਵੀ ਕੋਈ ਕਾਰਵਾਈ ਕਰਨੀ ਜਿਹੜੇ ਨਵਾਲਗ ਬੱਚੇ ਨੇ ਉਹਨਾਂ ਦੇ ਮਾਪਿਆਂ ਦੇ ਵੀ ਨਾਲ ਕਾਰਵਾਈ ਹੋਊਗੀ ਇਹਨਾਂ ਤਾਲਜਾਂ ਦੇ ਵਿੱਚ ਕੁਝ ਇਸ ਤਰ੍ਹਾਂ ਦਾ ਕੋਈ ਪ੍ਰੋਗਰਾਮ ਜਾਂ ਪ੍ਰਿੰਸੀਪਲ ਨਾਲ ਮਿਲ ਕੇ ਕਿਸੇ ਕਿਸੇ ਸਮੂਹ ਨੂੰ ਹਾਂਜੀ ਸਕੂਲਾਂ ਕਾਹਦੇ ਵਿੱਚ ਅਸੀਂ ਪ੍ਰਿੰਸੀਪਲ ਸਾਹਿਬ ਨਾਲ ਮਿਲ ਕੇ ਟ੍ਰੈਂਕ ਸੈਮੀਨਾਰ ਪਹਿਲਾਂ ਵੀ ਲਗਾ ਰਹੇ ਹਾਂ ਤੇ ਹੁਣ ਵੀ ਲਗਾਵਾਂਗੇ